Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਕਿਸਾਨ ਜਥੇਬੰਦੀਆਂ ਕਾਦੀਆਂ ਪਿੰਡ ਬੁੱਧਕੀ ਦੇ ਵਿੱਚ ਗਰਜੰਟ ਸਿੰਘ ਜੀ ਪ੍ਰਧਾਨ ਸਾਹਿਬ ਇਹ ਅੱਜ ਜੋ ਮੰਡੀ ਦਾਣਾ ਵਿੱਚ ਅਸੀਂ ਗੈਲ ਰੋਡ ਦੇ ਉੱਤੇ ਖੜੇ ਆ ਸਾਰੇ ਜਥੇਬੰਦੀ ਵਾਲੇ ਖੜੇ ਆ ਸਾਡੇ ਪ੍ਰਧਾਨ ਜੀ ਜੋ ਕਿ ਜੁਨੀਅਨ ਦੇ ਆਪਣਾ ਆਰਤੀਏ ਦੇ ਪ੍ਰਧਾਨ ਜੀ ਆ ਉਹਨਾਂ ਦੀ ਇੱਥੇ ਆੜਤਾ ਹੈ ਇਹਨਾਂ ਨੂੰ ਅਸੀਂ ਪੁੱਛਿਆ ਵੀ ਮੰਡੀ ਦੀ ਸਫਾਈ ਪੂਰੀ ਹੈ ਕਹਿੰਦੇ ਜੀ ਬਿਲਕੁਲ ਕਿਸੇ ਵੀ ਮੰਡੀ ਦੇ ਵਿੱਚ ਕੋਈ ਦਾਣਾ ਵੀ ਨਹੀਂ ਕਿਤੇ ਰੋੜਾ ਵੀ ਨਹੀਂ ਪਿਆ ਪਰ ਅੱਜ ਮੌਕੇ ਤੇ ਕਿਸਾਨ ਜਿਹਾ ਬੰਦਿਆਂ ਦੇ ਇਕੱਠ ਦੇ ਵਿੱਚ ਜੋ ਆ ਕੂੜੇ ਦੇ ਢੇਰ ਲੱਗੇ ਪਏ ਆ ਆ ਤੁਹਾਨੂੰ ਦਿਖਾਈ ਦੇ ਰਹੇ ਜੀ ਮੋਬਾਈਲ ਦੇ ਵਿੱਚ ਇਹ ਦੇਖ ਲਓ ਇੱਥੇ ਜੀਵਿਦਾਰ ਨੇ ਰੋਟੀ ਵੀ ਖਾਣੀ ਐ ਜੋ ਲੇਬਰ ਮਜ਼ਦੂਰੀ ਕਰਦੇ ਆ ਉਹਨਾਂ ਨੇ ਵੀ ਰੋਟੀ ਖਾਣੀ ਐ ਆ ਜਿਹੜੇ ਸੀਸੇ ਦੇ ਟੀਕਿਆ ਦੇ ਲੋਕ 53 ਤੇ ਇਹ ਸਾਡੀ ਸਿਪਾਈ ਹੈ ਜੀ ਪੰਸਾ ਪਾਲਿਆਂ ਦੀ ਤੇ ਇਹ ਮਾਰਗਫੇਡ ਵਾਲਿਆਂ ਦੀ ਆ ਜੀਵੀਦਾਰ ਵੇਖੋ ਜਿਹੜੇ ਕੂੜੇ ਦੇ ਢੇਰੀ ਦੇ ਮੱਜੇ ਢਾਹ ਕੇ ਬੈਠੇ ਆ ਲੇਬਰ ਵਾਲੇ ਵੀਰਾਂ ਨੇ ਜਿਨ੍ਹਾਂ ਨੇ ਵਿਚਾਰਿਆਂ ਨੇ ਤਰਕੇ ਤੋਂ ਲੈ ਕੇ ਰਾਤਪੁਰ ਦੇਣਾ ਪੱਖੇ ਚੱਕੜਿਆ ਬੋਰੀਆਂ ਚੱਕੜੀਆਂ ਉਹਨਾਂ ਨੂੰ ਐਸ ਜਗ੍ਹਾ ਤੇ ਬਹਿ ਕੇ ਰੋਟੀ ਖਾਣ ਨੂੰ ਮਜਬੂਰ ਕੀਤਾ ਪਿਆ ਸਾਡੇ ਮਾਰਕੀਟ ਕਮੇਟੀ ਵਾਲੇ ਨੇ ਇਹ ਆ ਸਾਡਾ ਇੱਥੇ ਹਾਲ ਆ ਜੀ ਦਾਣਾ ਮੰਡੀ ਮੋਦਗੀ ਦੇ ਵਿੱਚ ਜੇ ਅਸੀਂ ਇਹਨਾਂ ਦੀ ਕਮੇਟੀ ਵਾਲੇ ਬੰਦੇ ਨਾਲ ਗੱਲ ਕਰਨੀ ਚਾਹੀਏ ਆ ਇੱਕ ਮੁਲਾਜ਼ਮਾ ਹੈ ਵੀਰ ਮੇਰਾ ਇਹਨੂੰ ਨਾਂ ਇਹਦਾ ਆਪ ਹੀ ਜਾਣੀ ਜਾਣ ਹੈ ਤੇ ਜャ ਤੁਸੀਂ ਜਾਣਦੇ ਆ ਇਹ ਬਾਈ ਨੇ ਗੱਲ ਕੀਤੀ ਤੇ ਸਿੱਧੇ ਪੂਣਾ ਸਾਡੇ ਦੇ ਬਾਈ ਨੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸਾਨੂੰ ਇਹਨਾਂ ਨੇ ਗਾ ਨੰਬਰ ਲੈ ਲੂਗੇ ਦਿੱਤੇ ਕਿਸੇ ਨੇ ਕਿਸੇ ਦੇ ਇਹ ਕਹਿੰਦਾ ਵੀ ਪਾਣੀ ਫੁੱਲ ਪਿਆ ਬਾਥਰੂਮ ਫੁੱਲ ਪਿਆ ਤੇ ਪਾਣੀ ਸਾਰੀਆਂ ਮੰਡੀਆਂ ਦੇ ਵਿੱਚ ਆ ਇਹ ਬਾਈ ਨੂੰ ਅਸੀਂ ਨਾ ਲੈ ਕੇ ਚੱਲੇ ਸਾਨੂੰ ਪਾਣੀ ਦੇ ਵਾਟਰ ਕੂਲਰ ਵਿਖਾਵੇ ਜਾਂ ਕੋਈ ਤੋੜੇ ਵਿਖਾਵੇ ਅਸੀਂ ਹਰ ਆੜਤ ਤੇ ਨੂੰ ਲੈ ਕੇ ਜਾਵਾਂਗੇ ਆ ਸਾਡਾ ਹਾਲ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਸਰਕਾਰ ਦੀ ਸਪੈਸੀਫਿਕੇਸ਼ਨ ਦੇ ਮੁਤਾਬਕ ਜਿਹੜੀ ਉਹਨਾਂ ਨੇ ਪਰਤੇਜ ਕਰਨੀ ਹੈ ਕਨਕ 12% ਨਮੀ ਵਾਲੀ ਜਿੰਨ ਕਰਨੀ ਆ 12% ਤੱਕ ਇਹ ਕੋਈ ਵੱਧ ਨਮੀ ਵਾਲੀ ਐ ਤਾਂ ਉਹਦਾ ਫਿਰ ਕਿਸੇ ਦੇ ਵਸਦੀ ਗੱਲ ਨਹੀਂ ਨਾ ਕਿਸੇ ਹਰਤੀਏ ਦੀ ਵਸਦੀ ਗੱਲ ਆ ਤੇ ਨਾ ਕਿਸੇ ਕਿਸਾਨ ਦੀ ਗੱਲ ਵਸਦੀ ਗੱਲ ਆ ਵੀ ਜਿਹੜੀ ਹੁਣ ਤੱਕ ਮੰਡੀਆਂ ਦੇ ਵਿੱਚ ਕਨਕ ਆਈ ਆ ਪਹਿਲਾਂ ਆ ਚੁੱਕੀ ਆ ਸਾਕੀ ਦੇ ਤੇ ਰਹਿਮਦਰਮਿਆਨ ਬੋਲ ਗਿਆ ਉਹ ਸਾਰੇ ਮੋਕੇਰ ਵਾਲੇ ਗੁਈ ਆ ਮੋਕੇਰ ਵਾਲੀ ਇੱਕ ਮੌਸਮ ਨੇ ਮੇਟਾ ਦਿੱਤਾ ਕਿਸਾਨਾਂ ਨੇ ਦਰਦਿਆਂ ਮਾਰਿਆ ਨੇ ਮੌਸਮ ਨੂੰ ਦੇਖ ਕੇ ਥੋੜਾ ਦੋ ਦੋ ਸੱਤਨ ਤੋਂ ਪਹਿਲਾਂ ਐਡਵਾਂਸ ਉੱਪਰ ਫਸਲਾਂ ਕੱਟ ਲਈਆਂ ਜੇ ਇਹ ਹੀ ਲੇਟ ਕਰ ਲੈਂਦੇ ਤਾਂ ਸੌਣੇ ਰਗੀ ਕਣ ਕੋਣੀ ਸੀ ਭਾਰਾਂ ਪ੍ਰਸੰਤ ਮੁੱਚ ਵਾਲੀਆਂ ਆਉਂਦਾ ਸਾਰੀ ਮੰਡੀ ਦੇ ਵਿੱਚ ਵੇਕਣੀ ਸੀ ਹੁਣ ਜਿਹੜੀ ਇੱਕ ਹੋਰ ਨਵੀਂ ਗੱਲ ਚੱਲ ਰਹੀ ਆ ਕਿ ਫਲਾਨਾ ਝੋਨਾ ਨਾਂ ਵੀ ਜੋ ਧੌਂਕਾ ਤੇ ਉਹਨਾਂ ਦਾ ਵੀ ਜੋ ਜੋ ਨਾ ਤਾਂ ਮੰਡੀ ਬੋਰਡ ਦੀਆਂ ਪੰਜਾਬ ਗਵਰਨਮੈਂਟ ਦੀ ਯੂਨੀਵਰਸਿਟੀਆਂ ਵੱਲੋਂ ਪਾਸ ਰეკਮੈਂਡ ਕੀਤੇ ਹੋਏ ਜਿਹੜੇ ਬੀਜ ਆ ਉਹੀ ਕਿਸਾਨਾਂ ਨੇ ਵੇਚਨੇ ਆ ਇਦੇ ਵਿੱਚ ਨਾ ਤਾਂ ਕੋਈ ਆਰਥੀਆਂ ਦਾ ਰੋਲ ਆ ਤੇ ਨਾ ਕੋਈ ਕਿਸੇ ਹੋਰ ਦਾ ਜੇ ਕੋਈ ਛੈਲਰ ਵਾਲਾ ਕਹਿੰਦਾ ਫਲਾਨਾ ਚ ਉਹਨਾਂ ਨੇ ਵੀ ਜੋ ਉਹਦੇ ਕੋਲੇ ਤਾਂ ਅਧਿਕਾਰ ਹੀ ਕੋਈ ਨਹੀਂ ਇਹ ਗੱਲ ਕਹਿੰਦਾ ਵੀ ਇਹ ਝੋਨਾ ਨਾ ਵੀ ਜੋ ਜੋ ਨਾ ਤਾਂ ਜ਼ਿੰਮੇਵਾਰਾਂ ਨੇ ਵੀ ਜਿਨ੍ਹਾਂ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਦੇ ਮਤਾਬਕ ਕਿਸਾਨਾਂ ਨੇ ਹਦਾਇਤਾਂ ਦੇ ਮਤਾਬਕ ਵਿਜਿਆ ਜਿਹੜੀਆਂ ਰეკਮੈਂਡ ਕੀਤੀਆਂ ਕਿਸਮਾ ਚਾਹੇ ਕੋਈ ਵੀ ਕੁਆਲਿਟੀ ਆ ਸਰਕਾਰ ਨੇ ਵੇਖਣਾ ਵੀ ਜਿਹੜੇ ਘੱਟ ਦਿਨ ਦੇ ਵਿੱਚ ਝੋਨਾ ਪੱਕਦਾ ਹੈ ਉਹੀ ਕਿਸਾਨ ਖੇਤੀ ਜੋਗ ਵੀ ਬਾਹੀ ਦੇ ਵਿੱਚ ਜ਼ਮੀਨ ਦੇ ਵਿੱਚ ਵਿਜੇਣ ਤੇ ਪੱਕ ਕੇ ਮੰਡੀਆਂ ਦੇ ਵਿੱਚ ਆਵੇ ਤੇ ਜਿਹੜੀ ਆ ਬਲਜ਼ਾਮ ਲੱਗਦੇ ਫਲਾਨਾ ਪਰਵਰੈਟੀ ਨਾ ਛੋਣਾ ਵੀ ਜੋ ਧੋਕਾ ਨਾ ਵੀ ਜੋ ਇਹ ਤੋਂ ਛੇਲਰਾਂ ਨੇ ਜੀ ਛੇਲਰ ਚਲਾਉਣੇ ਤਾਂ ਆਪਦੇ ਦੂਜਾ ਉਹ ਮਾਲ ਚੰਗੀਆਂ ਕੁਆਲਿਟੀਆਂ ਪਰਚੇਜ਼ ਕਰ ਲੈਣ ਮੰਡੀਆਂ ਚ ਲਾ ਕੇ ਕੋਲੋਂ ਪੈਸੇ ਜ਼ਰੂਰ ਸਰਕਾਰ ਦਾ ਛੋਣਾ ਪੀੜਣਾ ਉਹਨਾਂ ਨੇ ਸਰਕਾਰ ਦਾ ਤਾਂ ਫਿਰ ਜਿਸ ਕਿਸਾਨਾਂ ਨੇ ਵੀ ਗਿਆ ਉਹ ਜਾਂ ਮੰਡੀਆਂ ਚ ਚੱਕੇ ਵੀ ਜਾਂ ਚੱਕਣਾ ਵੀ ਪਊਗਾ ਤੇ ਪੀੜਣਾ ਵੀ ਪਊਗਾ ਚਾਹੇ ਉਹ ਕਸਾਲਾ ਜਾਂ ਨਹੀਂ ਕਸਾਲਾ ਇਹਦੇ ਵਿੱਚ ਤਾਂ ਕਿਸੇ ਦਾ ਕੋਈ ਰੋਲ ਹੈ ਨਹੀਂ ਤੇ ਕਮਲ ਜੀ ਜਿਹੜੇ ਹੁਣ ਕਣਕ ਦੇ ਭਾਅ ਕਿਸ ਇਨਸਪੈਕਟਰ ਕਿਉਂ ਨਹੀਂ ਲਾ ਰਹੇ ਕੀ ਕਾਰਨ ਹੈ ਇਹ ਨਹੀਂ ਕਰਕੇ ਨਹੀਂ ਲਾ ਰਹੇ ਨਮੀ ਕਰਕੇ ਨਹੀਂ ਲਾਰੇ ਨਮੀ ਕਰਕੇ ਲਾਰੇ ਪਿਛਲੀ ਦਫਾ ਜਿਹੜੀ ਮਹੀਨੀ ਪੈਂਦੀਆਂ ਇੱਕ ਦਿਨ ਤਾਂ ਤਿੰਨ ਛੱਡ ਕੇ ਨਹੀਂ ਪੈ ਜਾਂਦਾ ਜੀ ਨਵੀਂ ਵਾਲੀ ਕੰਨ ਕੋਈ ਸਰਕਾਰ ਦਾ ਨੁਕਸਾਨ ਏਜੰਸੀਆਂ ਦਾ ਬਹੁਤ ਹੋ ਗਿਆ ਇਸ ਕਰਕੇ ਉਹ ਕੋਚ-ਪੋਚ ਕੇ ਪੈਸੇ ਧਰ ਰਹੇ ਆ ਮਾਲ ਤਾਂ ਉਹਨਾਂ ਨੇ ਖਰੀਦਣਾ ਹੀ ਪੈਣਾ ਉਹਨਾਂ ਨੂੰ ਸਾਰਾ ਪਰ ਇੰਨੀ ਗੱਲ ਆ ਵੀ ਜ਼ਰੂਰ ਆ ਸਾਨੂੰ ਇਹ ਆ ਵੀ ਮੰਡੀਆਂ ਦੇ ਵਿੱਚ ਇਹਨਾਂ ਨੂੰ 12% ਦੀ ਬਜਾਏ 12.5 ਖਰੀਦ ਲੈਣਗੇ 13 ਖਰੀਦ ਲੈਣਗੇ ਪਰ ਗੱਲ ਇਹ ਵੀ ਜੀ ਹੁਣ 18 ਵੀ 19 20 22% ਤੱਕ ਉਹ ਚਾਰਦੀਆਂ ਨੇ ਕੰਡਿਆਂ ਦਾ ਤੋਲ ਕੇ ਲਵਾਏ ਵੇ 20% 22% ਵਟੇ ਮਕਾ ਕੇ ਉਹ ਤਾਂ ਉਹ ਜੇ ਨੁਕਸਾਨ ਤਾਂ ਅਸਲ ਤਾਂ ਸਰਕਾਰ ਦਾ ਉਹ ਲੋਕ ਕਰਦੇ ਆ ਜਿਹੜੇ ਮੰਡੀਆਂ ਚ ਮਾਲ ਪਿਆ ਤੇਰੀ ਹੋ ਕੇ ਤੁਲਦਾ ਉਹਦੀ ਤੇ ਗੱਲ ਕੁਝ ਹੋਰ ਹੁੰਦੀ ਐ ਉਹ ਤਾਂ ਹਰ ਇੱਕ ਬੰਦੇ ਨੂੰ ਡਾਰ ਹੁੰਦਾ ਵੇਚੇ ਨਾਲੇ ਨੂੰ ਵੀ ਟੋਲਣ ਨਾਲੇ ਨੂੰ ਵੀ ਹਰ ਇੱਕ ਬੰਦੇ ਜਿਵੇਂ ਹੁਣ ਅਸੀਂ ਮੰਡੀ ਪੱਕੀ ਦੇ ਵਿੱਚ ਬੈਠੇ ਕੋਈ ਅਫਸਰ ਆਵੇ ਸਾਡੀਆਂ ਮੰਡੀਆਂ ਦੁਕਾਨਾਂ ਤੇ ਆ ਕੇ ਚੈੱਕ ਕਰਨ ਇਹ ਤਾਂ ਜਿਹੜੇ ਸਾਈਡਾਂ ਤੇ ਪੈੜ ਬਣੇ ਹੋਏ ਆ ਉਹਨਾਂ ਨੇ ਤੋਲ-ਤੋਲ ਕੇ ਲਵਾਏ ਵੇ ਕੰਡੇ ਵਟੇ ਪਾ ਕੇ ਇਸਾਰ ਜੀ ਉਹਨਾਂ ਨੇ ਜ਼ਿਲ੍ਹੇ ਵੱਤੇ ਤੋਲਨੇ ਅੰਛਣੇ ਤੋਲਨੇ ਆ ਮੈਂ ਤਾਂ ਇਹ ਗੱਲ ਕਹੂੰਗਾ ਸਟੇਟ ਏਜੰਸੀਆਂ ਨੂੰ ਵੀ ਕੱਲੀ ਕੱਲੀ ਬੋਰੀ ਨੂੰ ਪਰ ਕੇ ਲੋਣ ਆਉਂਦੇ ਬੰਦੇ ਪੇਜ ਕੇ ਅੰਛਣੇ ਮਾਲ ਪੋਰੀਆਂ ਦੇ ਪਾਵੇ ਜਿਹੜਾ ਬਾਹਰ ਮੰਡੀ ਤੋਂ ਬਾਹਰ ਜਿੰਨੇ ਯਾਰਡ ਬਣੇ ਸਾਰਿਆਂ ਚ ਹੁੰਦਾ ਹੀ ਇਹ ਕੋਸ਼ਾ ਜ਼ਿਲ੍ਹਾ ਵੱਤਾ ਮਾਲੂ ਵਿੱਚ ੱੱਕੀ ਤੁਰੇ ਆਉਂਦੇ ਅੰਛਣੇ ੱੱਕੀ ਜਾਂਦੇ ਆ ਸਰਕਾਰ ਪਾਸ ਤੋਂ ਤਾਂ ਦੀ ਇਹ ਨੋ ਬਤਾਈ ਹੈ ਜੇਕਰ ਇਸ ਤੋਂ ਤੱਕ ਜਿਹੜੀ ਅੱਜ ਸਾਨੂੰ ਨਫਰ ਆਈ ਆ ਇਸੇ ਕਰਕੇ ਤਕਲੀਫ ਆਈ ਹੈ ਸਭ ਨੂੰ ਇਹ ਕਰੀਬ ਦਾ ਤਾਂ ਹੱਲ ਹੁਣ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਕੱਢਣਾ ਪਊਗਾ ਹਾਂਜੀ ਹਾਂਜੀ ਤਾਂ ਨੂੰ ਕੀ ਲੱਗਦਾ ਕਿ ਕਿੰਨੇ ਚਿਰ ਤਾਈ ਮਤਲਬ ਚਲੋ ਕੁਦਰਤ ਸਾਤ ਦੇ ਵੀ 14 ਦਿਨਾਂ ਦੇ ਵਿੱਚ ਹਵਾ 37 ਬਾਗੀ ਤਾਂ ਹੁਣ ਤਾਂ ਜਿਹੜਾ ਮੰਡੀਆਂ ਚ ਵੱਢ ਕੇ ਆਉਣਾ ਉਹ ਤਾਂ ਸੁਪਾ ਹੀ ਆਉਣਾ ਹੈ ਹੁਣ ਤਾਂ ਜਿਹੜਾ ਖੇਤਾਂ ਚ ਵੱਢ ਕੇ ਆਉਣਾ ਤਾਂ ਸੁਪਾ ਆਉਣਾ ਇਹ ਢੇਰੀਆਂ ਵੀ ਜਿਹੜੀਆਂ ਕੰਬਾ ਸੱਜਾ ਹੋ ਗਈ ਤਾਂ ਪੂਰੀ ਗਰਮੈਸ਼ ਧਾਤੀ ਦੇ ਜਦੋਂ ਟੈਂਪਰੇਚਰ ਬਣਿਆ 35 36 ਦੇ ਕਰੀਬ ਤੇ ਮੰਡੀਆਂ ਜੇ ਟੋਲੀ ਜਾਣੇ ਕਨਕ ਤਾਂ ਮੰਡੀਆਂ ਚ ਆਈ ਟੁੱਲਨੀ ਟੁੱਲਨੀ ਕੋਈ ਰੋਕ ਨਹੀਂ ਸਕਦਾ ਪਰ ਗੱਲ ਇਹ ਵੀ ਜਿਹੜੀਆਂ ਸੱਲੀਆਂ ਤੇ ਜਿਹੜੀਆਂ ਉਹ ਤੋਂ ਟ੍ਰੇਡ ਏਜੰਸੀਆਂ ਵੀ ਕੰਨੀ ਕਦਰ ਹੁੰਦੀਆਂ ਸਾਨੂੰ ਅਸੀਂ ਹੁਣ ਜਿਵੇਂ ਪਿਛਲੇ ਪੀੜਾਂ ਦੇ ਵਿੱਚ ਉ ਨ ਨੂੰ ਇਸ ਗੱਲ ਦਾ ਨਹੀਂ ਸੀ ਇਸ ਵਾਰ ਤਾਂ ਵਿਸਾਖੀ ਤੋਂ ਪਹਿਲਾਂ ਹੀ 12 ਤੋਂ ਲੈ ਕੇ 15 ਤੱਕ ਬਹੁਤ ਵੱਡੇ ਮੀਂਹ ਆ ਰਹੇ ਆ ਫਲਾਨਾ ਆ ਰਿਹਾ ਇਹਨਾਂ ਚੀਜ਼ਾਂ ਨੇ ਕਿਸਾਨਾਂ ਨੂੰ ਦੁੱਤੀ ਦੇ ਵਿੱਚ ਪਾ ਕੇ ਫੁੱਲੀ ਕਰਨ ਕਵਟ ਕੇ ਲੈ ਕੇ ਮਡੀਆਂ ਤੇ ਬੈਠਣਾ ਤੇ ਮਜਬੂਰ ਕੀਤਾ ਕਿਸੇ ਦੇ ਵਾਸਤੇ ਗੱਲ ਨਹੀਂ ਇਹ ਇਹਨਾਂ ਦੀ ਇਹਨਾਂ ਦੀ ਵੀ ਮਜਬੂਰੀ ਆ ਜਦੋਂ ਇਹਨਾਂ ਨੂੰ ਬੱਦਲ ਪਾਈਦਾ ਜਾਂ ਭਾਰੇ ਮੀਂਹ ਦੀ ਕਿਤਾਬ ਨਹੀਂ ਮਿਲ ਜਾਂਦੀ ਆ ਤਾਂ ਇਹ ਵੀ ਦੁਖੀ ਹੁੰਦੇ ਵੀ ਸਾਡੀ ਕੁਸ਼ੀਮੀ ਨਾ ਦੀ ਜਿਹੜੀ ਆ ਖੂਚ ਡਿਗੂਗੀ ਅੱਜ ਨੂੰ ਜਰਮਨੀ ਉਨੀ ਕੀ ਆ ਤੈਨੂੰ ਸੰਭਾਲ ਲੈ ਨੂੰ ਇਹ ਤੋਂ ਦੱਸਿਆ ਗਿਆ ਸੀ ਆਸੀਆ ਮੰਡੀ ਦੇ ਵਿੱਚ ਵੀ ਕਾਫੀ ਜਗ੍ਹਾ ਤੋਂ ਜਿਹੜੀ ਕਣਕ ਹੈ ਕਿਸਾਨ ਲੈ ਕੇ ਆਏ ਹੋਏ ਜਿਹੜਾ ਆਰਪੀਏ ਦੇ ਕਾਲ ਸੀ ਸੰਪਰਕ ਕੀਤਾ ਉਹ ਕਹਿੰਦੇ ਵੀ ਮੋਕਸਰਾ ਜ਼ਿਆਦਾ ਹੈ ਕਣਕ ਦੇ ਵਿੱਚ ਉਹ ਕੱਲ ਹੀ ਮੰਦਰ ਸਿੰਘ ਨਾਲ ਸੀਗਾ ਇੱਥੇ ਇਹਨਾਂ ਨੇ ਚੈਕਿੰਗ ਕੀਤੀ ਆ ਕਿਸੇ ਦਾ ਕਿੰਨਾ ਮੋਕਸਰਾ ਹੈ ਕਿ ਇਹ 12:30 ਕਿਸ ਦਾ 12 ਸਾਡੀ ਇਹ ਅਪੀਲ ਹੈ ਇੰਸਪੈਕਟਰ ਸਾਹਿਬ ਨੂੰ ਵੀ ਕੱਲ ਵੀ ਮੈਂ ਉਹਨਾਂ ਨੂੰ ਮਿਲਣ ਦਾ ਦੋ ਵਾਰੀ ਕੋਸ਼ਿਸ਼ ਕੀਤੀ ਆ ਪਰ ਸਾਡੇ ਨਾਲ ਗੱਲਬਾਤ ਉਹ ਵੀ ਨਹੀਂ ਹੋਈ ਜੇਕਰ ਕਿਸੇ ਦਾ 12 ਜਾਂ 12.5 ਉਹ ਕਣ ਕੋ ਉਹਨਾਂ ਦੀ ਭਰੀ ਜਾਵੇ ਜੇ ਕੋਈ ਮਾੜੀ ਨੂੰ ਕਿਸੇ ਦੀ ਗਿੱਲੀ ਆ ਉਹਦੇ ਮੜਾ ਜਾਂ ਸਿਰ ਤੋਲ ਕੇ ਦੋਨੋਂ ਸ਼ਾਮ ਤੱਕ ਭਰਿਆ ਜਾਵੇ ਸਾਡੀ ਇਹੀ ਹੈ ਤੇ ਕਿਹੜੀਆਂ ਗੜੀਆਂ ਏਜੰਸੀਆਂ ਕਣ ਖਰੀਦ ਰਹੀਆਂ ਹਨ 1 ਗ੍ਰੇਵ ਤੇ 5 ਸਾਲ 5 ਗ੍ਰੇਵ ਤੇ 5 ਸਾਲ ਹੋਰ ਕਿਹੜੀ ਏਜੰਸੀ ਕੋਈ ਹਾਂ ਹੋਰ ਨਹੀਂ ਠੀਕ ਹੈ ਸਤਿਕਾਰ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਦਾ ਇਹ ਸਾਡਾ ਇਕੱਠ ਹੈ ਇਹ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਪਿੰਡ ਬੁੱਤਗੀ ਗਰਜੰਟ ਸਿੰਘ ਜੀ ਪ੍ਰਧਾਨ ਜੀ ਉਹਨਾਂ ਦੇ ਪ੍ਰੋਗਰਾਮ ਵੱਲੋਂ ਜੀ ਜੋ ਮੰਡੀਆਂ ਦੇ ਵਿੱਚ ਕਾਫੀ ਦਿਨਾਂ ਤੋਂ ਕਣਕ ਪਈ ਹੈ ਉਸ ਨੂੰ ਇੰਸਪੈਕਟਰ ਕੋਈ ਵੀ ਭਾਅ ਲਾਉਣ ਵਾਸਤੇ ਨਹੀਂ ਆ ਰਿਹਾ ਜੇ ਅਸੀਂ ਕੋਈ ਉਹਨਾਂ ਨਾਲ ਗੱਲਬਾਤ ਕਰਨ ਦੇ ਉਤੇ ਵਾਸਤਾ ਕੀਤਾ ਤਾਂ ਸਾਨੂੰ ਉਹਨਾਂ ਨੇ ਲਾਰੇ ਲੱਪਿਆਂ ਦੇ ਵਿੱਚ ਰੱਖਿਆ ਸੀ ਜਿਹੜਾ ਕਿ ਕੱਲ ਉਸ ਇੰਸਪੈਕਟਰ ਉਹਨਾਂ ਦੇ ਭੇਜੇ ਹੋਏ ਮੁਲਾਜ਼ਮ ਸੀ ਉਹਦੇ ਵਿੱਚ ਅਸੀਂ ਨਹੀਂ ਕਹਿ ਸਕਦੇ ਵੀ ਉਹ ਐਕਸਪੈਕਟਰ ਸੀ ਜਾਂ ਉਹ ਮੁਲਾਜ਼ਮ ਸੀ। ਉਹ ਆਏ ਸੀ। ਉਹਨਾਂ ਨੇ ਸਾਰੀਆਂ ਢੇਰੀਆਂ ਦੇ ਆਪ ਕੋਲ ਆ ਕੇ ਗਿਆ ਨਾ। ਜਿਹਦੇ ਵਿੱਚੋਂ ਸੈਂਕੜਾ ਵੱਧ ਤੋਂ ਵੱਧ 13 ਆਇਆ। ਕਾਫੀ ਢੇਰੀਆਂ ਤੇ ਜਿੱਥੇ ਕਿ ਮੇਰੀ ਵੀ ਕਣਕ ਪਈ ਸੀ ਉਹ 13 ਆਇਆ। 12 ਦੇ ਵਿੱਚ ਕੋਈ ਦੋ ਢੇਰੀਆਂ ਤਿੰਨ ਆਈਆਂ ਸੀ। ਉਸ ਤੋਂ ਬਾਅਦ ਇਹਨਾਂ ਨੇ ਕੋਈ ਮਤਾ ਪਾਇਆ ਜੀ ਆ 8 ਢੀਆਂ ਨੇ ਉਹਨਾਂ ਨਾਲ ਰੜ ਕੇ ਕੰਡੇ ਚਾਲੂ ਕਰ ਦਿੱਤੇ ਸੀ ਜਦੋਂ ਮੈਂ ਮੌਕੇ ਤੇ ਮੌਜੂਦਾ ਮੱਡੀ ਦੇ ਵਿੱਚ ਸੀਗਾ। ਉਹ ਕੰਡੇ ਜੋ ਚਲਾਉਣ ਦੀ ਬਾਬਤ 2 ਘੰਟੇ 1 ਘੰਟੇ ਦੇ ਉੱਤੇ ਤੋਲੇਗੇ ਆੜਤੀਆਂ ਦੇ ਫੋਨ ਆਉਣ ਦੇ ਉੱਤੇ ਉਹ ਕੰਡੇ ਜਿਹੜੇ ਆ ਕੱਲੋਂ ਬੰਦ ਕੀਤੇ ਗਏ ਸੀ ਉਸ ਤੋਂ ਬਾਅਦ ਮੈਂ ਪ੍ਰਕਾਸ਼ ਜੀ ਦੇ ਨਾਲ ਗੱਲਬਾਤ ਕੀਤੀ ਮੈਂ ਕਿਹਾ ਵੀ ਕੰਡੇ ਚਲਾਏ ਸੀ ਕੰਡੇ ਬੰਦ ਹੋ ਗਏ ਪਤਾ ਨਹੀਂ ਕੀ ਵਜ੍ਹਾ ਅਸੀਂ ਫਿਰ ਆਪਦੀ ਮੀਟਿੰਗ ਕੀਤੀ ਮੀਟਿੰਗ ਕਰਕੇ ਫਿਰ ਅਸੀਂ ਜੋ ਅਸੀਂ ਮੈਸੇਜ ਪਾਇਆ ਗੁਰਪਾ ਦੇ ਵਿੱਚ ਜਥੇਬੰਦੀ ਵੱਲੋਂ ਉਸ ਤੋਂ ਬਾਅਦ ਇਹਨਾਂ ਜਥੇਬੰਦੀਆਂ ਦੇ ਨਾਲ ਸਾਨੂੰ ਨਹੀਂ ਪਤਾ ਇਹਨਾਂ ਨੇ ਕੀ ਵਾਸਤਾ ਕੀਤਾ ਕੀ ਨਹੀਂ ਅੱਧਾ ਪੌਣਾ ਘੰਟਾ ਬਾਅਦ ਉਸ ਤੋਂ ਬਾਅਦ ਇਹ ਕੰਡੇ ਚਾਲੂ ਕੀਤੇ ਆ ਜਿਹਦੇ ਵਿੱਚੋਂ 2-2 ਢਾਈ ਢਾਈ ਸੂ ਘੱਟਾ ਜਾਂ 8 ਤੋਂ ਉੱਤੇ ਭਰਿਆ ਵਾ ਫੇਰ ਕੰਮ ਬੰਦ ਪਿਆ ਕੋਈ ਵੀ ਜਿਹੜਾ ਬਲਾਜਮਾ ਇੱਥੇ ਇਹਨਾਂ ਦਾ ਇੰਸਪੈਕਟਰ ਉਹ ਆ ਕੇ ਨਹੀਂ ਰਾਜੀ ਕੋਈ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਇਸ ਕਰਕੇ ਬਹੁਤ ਦੁਖੀ ਆਸੀਂ ਦੂਜੀ ਗੱਲ ਅਸੀਂ ਬੇਨਤੀ ਇਹ ਵੀ ਕਰਦੇ ਆਂ ਜੋ ਕਿ ਦਾਣਾ ਮੰਡੀ ਦੇ ਵਿੱਚ ਕੂੜਾ ਪਿਆ ਜਿਹੜਾ ਕਿ ਇਹ ਸਰਕਾਰਾਂ ਕਹਿ ਰਹੀਆਂ ਵੀ ਸਾਡੀ ਸੰਭਾਲ ਬਹੁਤ ਹੈ ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਆਂ ਇੰਨਾ ਕੂੜਾ ਪਿਆ ਮੈਂ ਐਮਸੀ ਛੰਦਰਾ ਜੋ ਵਸਤੀ ਦੇ ਵਿੱਚ ਇਧਰਲੇ ਬਾੜ ਦੇ ਵਿੱਚ 6 ਨੰਬਰ ਦੇ ਵਿੱਚ ਆ ਉਹਨੂੰ ਵੀ ਮੈਸੇਜ ਲਾਇਆ ਵੀ ਭਾਈ ਆ ਕੂੜਾ ਬਹੁਤ ਪਿਆ ਜੀਵਿੰਦਾਰਾਂ ਨੇ ਰੋਟੀ ਪਾਣੀ ਵੀ ਖਾਣਾ ਜਿਹੜੇ ਲੇਬਰ ਵਾਲੇ ਬੰਦੇ ਆ ਇਹਨਾਂ ਨੇ ਇੱਥੇ ਕੰਮ ਕਰਨੇ ਤੇ ਮੱਛਰ ਬਹੁਤ ਜ਼ਿਆਦੇ ਆ ਤੇ ਕੂੜਾ ਚੱਕਿਆ ਜਾਵੇ ਮਾਰਕੀਟ ਕਮੇਟੀ ਵਾਲਿਆਂ ਨੇ ਕੋਈ ਉਹ ਕੂੜਾ ਨਹੀਂ ਚੁਕਾਇਆ ਤੇ ਨਾ ਹੀ ਇੱਥੇ ਕੋਈ ਪਾਣੀ ਦਾ ਪ੍ਰਬੰਧ ਸਾਰੀ ਮੰਡੀ ਦੇ ਵਿੱਚ ਵਿੱਚ ਮੈਨੂੰ ਕਿਤੇ ਵੀ ਕੋਈ ਵਾਟਰ ਪੂਲਰ ਪਾਣੀ ਦਾ ਦਿਖਾ ਦੇਣਾ ਕਿਤੇ ਵੀ ਕੋਈ ਪਾਣੀ ਦੇ ਟੋੜੇ ਲੱਗੇ ਵਿਖਾ ਦੇਣਾ ਇਸ ਮਾਰਕੀਟ ਕਮੇਟੀ ਦੇ ਵਿੱਚ ਜਦੋਂ ਸਾਡੇ ਤੋਂ ਤੋਂ ਇਹਨਾਂ ਨੇ ਆੜਤਾ ਕੱਟਣੀ ਹੈ ਸਾਡੇ ਤੋਂ ਜੋ ਟੈਕਸ ਲਏ ਜਾਂਦੇ ਆ ਉਹ ਹੱਦੋਂ ਵੱਧ ਲਏ ਜਾਂਦੇ ਆ ਪਰ ਇਸ ਟਾਈਮ ਜੀਵਨ ਦਾਾਰ ਜਿਹੜਾ ਪਾਣੀ ਵੱਲੋਂ ਔਰ ਲੇਬਰ ਵਾਸਤੇ ਕਿਸੇ ਨੇ ਵੀ ਪਾਣੀ ਦਾ ਪ੍ਰਬੰਧ ਨਹੀਂ ਕੀਤਾ ਬਹੁਤ ਬੁਰਾ ਹਾਲ ਹੈ ਸਰਕਾਰਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਆ ਵੀ ਆਏ ਵਾਰੀ ਤੁਸੀਂ ਮੰਡੀਆਂ ਦੇ ਵਿੱਚ ਜਿਹੜਾ ਨਾ ਕੋਈ ਲੈਟਰਰੀ ਬਾਥਰੂਮ ਹੈ ਕੱਲ ਇੱਥੇ ਸਾਡੇ ਬੰਦੇ ਪਾਣੀ ਵੱਲੋਂ ਇੰਨੇ ਧਿਆਏ ਮਰਦੇ ਸੀਗੇ ਕਿਸੇ ਦੇ ਘਰੋਂ ਬਾਹਰ ਖਲਾ ਕੇ ਉਹਨਾਂ ਨੂੰ ਪਾਣੀ ਦਿਵਾਇਆ ਗਿਆ ਜਿਹੜਾ ਕਿ ਮੇਰੇ ਇਸ ਵੇਲੇ ਮੈਂ ਉਸ ਦੀ ਤੇ ਗਵਾਹ ਹਾਂ ਮੈਂ ਉਹਨਾਂ ਬੰਦਿਆਂ ਨੂੰ ਘਰੋਂ ਬਾਹਰ ਖਲਾ ਕੇ ਪਾਣੀ ਦਿੱਤਾ ਮਾਰਗਰ ਕਮੇਟੀ ਵਾਲਿਆਂ ਦੇ ਸਿਰ ਤੇ ਜੂਨ ਹੀ ਸਰਗੀ ਹਜੇ ਤੱਕਰ ਤੁਸੀਂ ਟਾਈਮ ਦੇਖ ਲਓ 10:30 ਤੋਂ ਪੌਣੇ 11 ਹੋ ਗਏ ਹਜੇ ਤੱਕਰ ਕੋਈ ਵੀ ਬੰਦਾ ਉਹਨਾਂ ਦਾ ਮੰਡੀਆ ਦਾ ਇੱਥੇ ਨਹੀਂ ਪਹੁੰਚਿਆ ਨਾ ਹੀ ਕੋਈ ਪਾਣੀ ਦਾ ਪ੍ਰਬੰਧ ਆਹ ਮੰਡੀ ਵੇਖ ਲਓ ਸਾਰੀ ਜੋ ਦਾਣਾ ਮੰਡੀ ਗੇਲ ਰੋਡ ਦੇ ਉੱਤੇ ਆ ਜਿਹੜੀਆਂ ਆਸੇ ਪਾਸੇ ਮੰਡੀਆਂ ਪਣੀਆਂ ਉਹ ਤਾਂ ਲੱਗ ਹੈ ਜੋਗੇ ਜੇ ਕਿਸੇ ਨੇ ਖਾਸ ਆਪ ਦੇ ਖੇਤ ਦੇ ਵਿੱਚ ਮੱਡੀ ਬਣਾਈ ਹੈ ਹੋ ਸਕਦਾ ਵੀ ਉਹ ਪਾਣੀ ਦਾ ਪਰਮੰਤ ਘਰੀ ਬੈਠਾ ਹੋਵੇ ਪਰ ਗੈਲ ਰੋਡ ਤੇ ਦਾਣਾ ਮੰਡੀ ਦੇ ਵਿੱਚ ਮੈਨੂੰ ਪਾਣੀ ਦਾ ਪਰਮੰਤ ਨਹੀਂ ਲੇਵਰ ਵਾਲੇ ਧਿਆਏ ਮਰਦੇ ਆ ਜਿਨ੍ਹਾਂ ਦੇ ਅੱਗੇ ਇੱਕ ਇੱਕ ਦੋ ਦੋ ਬਸਤੇ ਪਾਣੀ ਲੋਰ ਵਾਸਤੇ ਰੱਖੇ ਹੋਏ ਆ ਲੋਕਾਂ ਤੋਂ ਦੂਰੋਂ ਅਸੀਂ ਇਸ ਕਰਕੇ ਬੇਨਤੀ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਤੇ ਧਿਆਨ ਦਿੱਤਾ ਜਾਵੇ ਇਹ ਆ ਇੰਨੀਆਂ ਕਿ ਮੈਂ ਗੱਲਾਂ ਕਹਿੰਦਾ ਜੀ ਵਾਇਰ ਨੂੰ ਜਿੱਕਾ ਖਲਸਾ ਵਾਇਰ ਨੂੰ ਜਿੱਤੀ ਬਥੇ ਆਪਦੀਏ ਦਾ ਕਹਿ ਰਹੇ ਆ ਕਿੰਦੇ ਵੀ ਜਿਹੜੀ ਕਣਕ ਥੋੜੀ ਜੀ ਸਿੱਲੀ ਆ ਜਿਸ ਕਰਕੇ ਨਾ ਵੀ 2-4 ਦਿਨਾਂ ਦੇ ਵਿੱਚ ਮਤਲਬ ਰੇਟ ਲੱਗ ਜਾਣਗੇ ਪਰ ਤੁਸੀਂ ਕਹਿ ਰਹੇ ਆਂ ਵੀ ਆਰਤੀਏ ਵਿੱਚ ਰਲੇ ਆਰਤੀਏ ਕਹਿ ਰਿਹਾ ਵੀ ਅਸੀਂ ਸਾਡੀ ਮਜਬੂਰੀ ਆ ਵੀ ਸਾਨੂੰ ਮਜਬੂਰੀ ਕਾਰਨ ਏਜੰਸੀਆਂ ਜਿਹੜੀਆਂ ਇਹ ਨਾ ਕਣਕ ਨਹੀਂ ਚੱਕਦੀਆਂ ਇਸ ਕਰਕੇ ਸਾਡੀ ਮਜਬੂਰੀ ਕਾਰਨ ਅਸੀਂ ਤਾਂ ਹੀ ਰੁਕੇ ਆਂ ਇਹ ਵੇਖੋ ਇਹਨਾਂ ਦੀ ਮਜਬੂਰੀ ਵੀ ਆ ਤੇ ਜ਼ਿੰਮੇਵਾਰੀ ਵੀ ਆ ਕਿਉਂਕਿ ਨੇਰੀ ਠਖੜ ਬਹੁਤ ਜ਼ਿਆਦਾ ਆ ਅੱਗਾ ਬਹੁਤ ਜ਼ਿਆਦਾ ਲੱਗ ਰਹੇ ਨੇ ਪਰ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਈ ਵੀ ਜਦੋਂ ਗਦਾਮਾਂ ਦੇ ਵਿੱਚ ਕਣਕ ਜਾਵਰਦੀ ਹੈ ਉਦੋਂ ਪਿੱਛੇ ਜਿਹੜੀ ਵਾਈਵ ਸੀ ਵੀ ਤੋਤੇ ਕਣਕ ਖਾ ਗਏ ਕਿਉਂਕਿ ਜਿਹੜੀਆਂ ਮੋਟਰਾਂ ਬੰਬੂ ਮੋਟਰਾਂ ਚੱਲਦੀਆਂ ਉਦੋਂ ਵੀ ਇਹਨਾਂ ਦੇ ਵਿੱਚੋਂ ਗੱਟਿਆਂ ਦੇ ਗੱਟੇ ਕਣਕਾਂ ਨਿਕਲਦੀਆਂ ਪਾਣੀ ਪਾ ਪਾ ਕੇ ਪੂਰੀਆਂ ਕਰਦੇ ਆ ਉਹ ਕਿਵੇਂ ਹੁੰਦੀ ਐ ਤੇ ਜ਼ਿੰਮੇਵਾਰੀ ਜਦੋਂ ਮੰਡੀ ਦੇ ਵਿੱਚ ਆ ਕੇ ਉਹਦੇ ਕਿੱਲੀ ਹੁੰਦੀ ਐ ਦਾਣਾ ਚੱਪ ਕੇ ਵੇਖ ਲੈਣ ਸੈਂਪਲ ਵੇਖ ਲੈਣ ਕੋਈ 15 16 14 ਦਿੱਕਤ ਆ ਆਮ ਵੈਸੇ ਹੀ ਕੰਮ ਕਰਦਾ ਜਿਹੜੇ ਜ਼ਿੰਮੇਵਾਰਾਂ ਨੇ ਡਰਮਾਂ 'ਚ ਪਾਉਂਦੇ ਉਹਨਾਂ ਨੇ ਸਾਧ ਭਰ ਖਾਣੀਆਂ ਉਹ ਵੀ ਇਹੀ ਪਾਈ ਜਾਂਦੇ ਐ ਇਹ ਤਾਂ ਸਿਰਫ ਇਹ ਕੰਨੇ ਦੀ ਇੱਕ ਸ਼ੋਵਾਸ਼ੀ ਐ ਵੀ ਸਿਰਫ ਮਸਲਾ ਕੀ ਹੋਇਆ ਪਿਆ ਇਹਨਾਂ ਨੂੰ ਕੋਈ ਜਗ੍ਹਾ ਕਣਕ ਲਾਉਣ ਵਾਸਤੇ ਨਹੀਂ ਮਿਲੀ ਟਰੱਕ 'ਚ ਨਹੀਂ ਆਣ ਕਿਉਂਕਿ ਜੇ ਟਰੱਕ ਜੁਨੀਆਨ ਨਾਲ ਇਹਨਾਂ ਦੇ ਅੱਗੇ ਹੁਣ ਨੂੰ ਵਾਸਤਾ ਕੀਤਾ ਹੁੰਦਾ ਇਹ ਆਏ ਸੀਨ ਦੇ ਵਿੱਚ ਹੀ ਜੱਪ ਹੁੰਦਾ ਕਿਉਂਕਿ ਇਹਨਾਂ ਨੂੰ ਪਤਾ ਸੀਜ਼ਨਲ ਹੈ ਅੱਜ ਤੋਂ ਹਫਤਾ ਪਹਿਲਾਂ ਟਰੱਕ ਜੁਨੀਆਨ ਨਾਲ ਮੀਟਿੰਗ ਕਰਦੇ ਮਾਲ ਢੋਣਾ ਹੈ ਲੇਬਰ ਨੇ ਢੋਣਾ ਹੈ ਉਹਨੇ ਸਪਰਕ ਕਰਦੇ ਜਿੱਥੇ ਜਿੱਥੇ ਗਦਾਮਾਂ ਦੇ ਵਿੱਚ ਇਹਨਾਂ ਨੇ ਕੰਕ ਲੋੜੀ ਸੀ ਉਹ ਗਦਾਮ ਅੱਜ ਤੋਂ ਹਫਤਾ ਪਹਿਲਾਂ ਕਿਹੜਾ ਨਹੀਂ ਚੈੱਕ ਹੋ ਸਕਦੇ ਸੀ ਫਜੇ ਤੱਕ ਇਹਨਾਂ ਨੂੰ ਗਦਾਮਾਂ ਦਾ ਰੌਲਾ ਪੈ ਰਿਹਾ ਜਿਹੜਾ ਇਨਸਪੈਕਟਰ ਨੂੰ ਗਦਾਮ ਪਹਿਲਾਂ ਹੋਰ ਮਿਲਿਆ ਸੀ ਉਹ ਗਦਾਮਰ ਹੋਰ ਹੈ ਉਹਦੇ ਦੇ ਵਿੱਚ ਇਹਨਾਂ ਦਾ ਕੋਈ ਲੈਣ ਦੇਣਾ ਇਹ 5 5 5 ਪੈਸਿਆਂ ਦੇ ਵਿੱਚ ਸਾਡਾ ਇੱਥੇ ਰੋਣਾ ਚੱਲ ਰਿਹਾ ਜੋ ਕਿ 10 ਪੈਸੇ ਜੇ ਕਿਸੇ ਦੇ ਆਪਣੇ ਨੇ ਗਦਾਮ ਵਾਲੇ ਨੇ ਕਹਿ ਦਿੱਤਾ ਵੀ ਮੈਂ 10 ਪੈਸੇ ਕੱਟ ਲੈਣਾ ਇਹ ਉਧਰ ਨੂੰ ਛਾਲ ਚੱਕਦੇ ਆ ਆ ਚੀਜ਼ ਹੈ ਹੋਰ ਕੋਈ ਕੰਡਕੀ ਦੀ ਖਾਛ ਗਿੱਲੀ ਨਹੀਂ ਇਹ ਤਾਂ ਸਿਰਫ ਇੱਕ ਇਨਾਂ ਦੀਆਂ ਚਾਲਬਾਜ਼ੀਆਂ ਜੀਵਿਦਾਰ ਨੂੰ ਖਰਾਬ ਕਰਨਾ ਹਰ ਵਕਤ ਵਿੱਚੋਂ ਦੱਸੋ ਹਣਾ ਇੰਨੇ ਇੰਨਾ ਢੇਰ ਲੱਗੇ ਪਿਆ ਮੰਡੀ ਕਿਸੇ ਵਿੱਚ ਕਣਕ ਲਾਉਣ ਨੂੰ ਦਾਣਾ ਨਹੀਂ ਜੇ ਆਊਗੀ ਜੁਲੂਗੀ ਚੱਕੂਗੀ ਤਾਂ ਫੇਰ ਹੀ ਅੱਗੇ ਦੂਜੀ ਆਊਗੀ ਅਜੇ ਤਾਂ ਹਜ਼ਾਰਾਂ ਕਿੱਲੇ ਵੇਚੇ ਲੋਕਾਂ ਦੇ ਵਟਮਾਲੇ ਜੀ ਜ਼ਿਮੀਦਾਰਾਂ ਨੂੰ ਕਿੰਨਾ ਚਿਰ ਹੋ ਗਿਆ ਮੰਡੀ ਦੇ ਵਿੱਚ ਆਇਆ ਨੂੰ ਵੇਖੋ ਜੀ ਮੈਂ ਜ਼ਿਮੀਦਾਰਾਂ ਦੇ ਨਾਲ ਘੱਟੋ ਘੱਟ ਵੀ 10 ਤੋਂ 12 ਦਿਨ ਹੋ ਗਏ ਆ 10 ਤੋਂ 12 ਦਿਨ ਹੋ ਗਏ ਮੈਂ ਜਿਹੜੀ ਕਿ ਚੜ੍ਹ ਕੇ ਮੇਰੀ ਮੰਨ ਲੇ ਚਲੋ ਪਹਿਲੇ ਨੰਬਰ ਤੋਂ ਉੱਤੇ ਮੈਂ ਐਸਕੇ ਵਾਲਿਆਂ ਦੇ ਸਿੱਤੀ ਸੀ ਉਸ ਤੋਂ ਬਾਅਦ ਤਾਂ ਮੇਰੇ ਨਾਲ ਤਾਂ ਹਜ਼ਾਰਾਂ ਢੇਰੀਆਂ ਬਾਅਦ ਆ ਚੁੱਕੀਆਂ ਜਿਹੜੀ ਕਿ ਰਾਤ ਕੱਲ ਗਰੁੱਪ ਦੇ ਵਿੱਚ ਮੈਸੇਜ ਪਾਇਆ ਉਸ ਤੋਂ ਬਾਅਦ ਅੰਨੇ ਰਾਤ ਘੱਟੋ ਘੱਟ ਵੀ 8 8:30 ਵਜੇ ਕੰਡਾ ਚਾਲੂ ਕੀਤਾ ਪਹਿਲਾਂ ਇਹਨਾਂ ਨੇ ਰੈਲੀ ਭੋਗਤ ਮੈਂ ਇਹ ਨਹੀਂ ਕਹੂੰਗਾ ਵੀ ਕੱਲੇ ਇੰਸਪੈਕਟਰਾਂ ਨੇ ਆਰਥਿਕਾਂ ਦੀ ਰੈਲੀ ਭੋਗਤ ਦੇ ਨਾਲ ਇਹਨਾਂ ਨੇ ਗੰਡੇ ਬੰਦ ਕਰਵਾਏ ਸੀ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੱਲ ਨੂੰ ਜਥੇਬੰਦੀ ਇਕੱਠੀ ਹੋ ਰਹੀ ਹੈ ਫਿਰ ਇਹਨਾਂ ਨੇ ਰਾਤ ਗੰਡੇ ਚਾਲੂ ਕੀਤੇ ਆ